ਪਰ ਮੇਰੇ ਨਾਲ ਸਾਡੇ ਅੱਜ ਦੇ ਖਾਸ ਮਹਿਮਾਨ ਸਰਦਾਰ ਸੁਰਿੰਦਰ ਸਿੰਘ ਬਾਠ ਨੇ, ਉਹਨਾਂ ਦੇ ਨਾਲ ਆਪਾਂ ਬਰੀਫਲੀ ਗੱਲਬਾਤ ਕਰਾਂਗੇ। ਬਾਠ ਸਾਹਿਬ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ, welcome.
ਸਤਿ ਸ਼੍ਰੀ ਅਕਾਲ ਛੀਨਾ ਸਾਹਿਬ, ਤੁਹਾਨੂੰ ਤੇ ਤੁਹਾਡੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ।
Very good morning Bath ਸਾਹਿਬ। ਪਹਿਲਾਂ ਤੇ ਮੈਂ ਖਿਮਾ ਜਾਚਣਾ ਚਾਹੁੰਦਾ ਹਾਂ, ਅੱਜ ਕੁਝ ਕਾਲਸ ਆ ਗਈਆਂ ਤੇ ਉਹਦੇ ਕਰਕੇ ਅਸੀਂ ਥੋੜਾ ਡਿਲੇ ਹੋ ਗਏ ਹਾਂ ਸਾਰੇ ਕੰਮ 'ਚ, ਤੇ ਤੁਹਾਨੂੰ ਵੀ ਟਾਈਮ ਜਿੰਨਾ ਅਸੀਂ ਦੇਣਾ ਚਾਹੁੰਦੇ ਹਾਂ ਤੇ ਥੋੜਾ ਜਿਹਾ ਘੱਟ ਦੇਵਾਂਗੇ, ਬਟ ਅਸੀਂ ਉਮੀਦ ਕਰਦੇ ਹਾਂ ਕਿ ਕੁਇਕਲੀ ਆਪਾਂ ਇਸ ਮਸਲੇ ਤੇ ਗੱਲ ਕਰ ਲਾਂਗੇ। ਕਾਫੀ ਲੰਮੇ ਸਮੇਂ ਤੋਂ ਡਰਾਈਵਰ ਇੰਕ ਜਿੰਨੇ ਵੀ ਸਾਡੇ ਟਰੱਕਰ ਭੈਣ ਭਾਈ ਨੇ, ਉਹ ਪੇਰੋਲ ਦੀ ਬਜਾਏ ਆਪਣੀ ਇਨਕਾਰਪੋਰੇਸ਼ਨ ਓਪਨ ਕਰ ਲੈਂਦੇ ਸੀ, ਉਹਦੇ ਤੇ ਆਪਣੇ ਖਰਚੇ ਵੀ ਕਲੇਮ ਕਰਦੇ ਸੀ, ਉਹਦੇ ਤੇ ਆਪਣੀ ਉਹ ਸੈਲਰੀ ਲੈਂਦੇ ਸੀਗੇ। ਹੁਣ ਜਿਹੜੀ ਆਪਣੇ ਭਾਈਚਾਰੇ ਦੀਆਂ ਟਰੱਕਿੰਗ ਕੰਪਨੀਆਂ ਨੇ, ਉਹਨਾਂ ਨੂੰ ਤੇ ਡਰਾਈਵਰਸ ਨੂੰ ਕਹਿੰਦੇ ਕਿ ਕਾਫੀ ਵੱਡਾ ਨੁਕਸਾਨ ਹੋ ਰਿਹਾ। ਜਿਹੜੀਆਂ ਮੇਨ ਸਟ੍ਰੀਮ ਦੀਆਂ ਵੱਡੀਆਂ ਟਰੱਕਿੰਗ ਕੰਪਨੀਆਂ ਨੇ, ਉਹ ਇਹਦੇ ਲਈ ਲੌਬੀ ਕਰ ਰਹੀਆਂ ਕਿ ਲਾਗੂ ਹੋਣਾ ਚਾਹੀਦਾ, ਲਾਗੂ ਹੋਣਾ ਚਾਹੀਦਾ। ਇਹ ਦੱਸੋ ਕੀ ਡਰਾਈਵਰ ਇੰਕ ਕੀ ਆ, ਇਹਦਾ ਫੈਕਟ ਚੈੱਕ ਕੀ ਆ, ਇਹਦੇ ਫਾਇਦੇ ਨੁਕਸਾਨ ਕੀ ਨੇ, ਕਿਹਨੂੰ ਜ਼ਿਆਦਾ ਨੁਕਸਾਨ ਹੈ, ਕਿਹਨੂੰ ਜ਼ਿਆਦਾ ਫਾਇਦਾ ਹੈ, ਆਉਣ ਵਾਲਾ ਸਮਾਂ ਕੀ ਰਹੇਗਾ?
ਬਿਲਕੁਲ ਛੀਨਾ ਸਾਹਿਬ, ਜਿਵੇਂ ਕਿ ਇਹ ਬਹੁਤ ਵੱਡੀ ਚਰਚਾ ਥੋੜੇ ਦਿਨਾਂ ਤੋਂ ਬਣੀ ਹੋਈ ਹੈ ਕਿ ਸੀਆਰਏ ਨੇ ਆਲਮੋਸਟ ਹੁਣ ਫਾਈਨਲ ਅਨਾਉਂਸਮੈਂਟ ਕਰਤੀ ਕਿ ਡਰਾਈਵਰ ਇੰਕ ਨੂੰ ਬੰਦ ਕੀਤਾ ਜਾ ਰਿਹਾ। ਛੀਨਾ ਸਾਹਿਬ, ਇਹਦੇ ਵਿੱਚ ਕਿਉਂਕਿ ਇਹਨੂੰ ਐਕਚੁਅਲੀ ਕਿ ਸਬ ਕੰਟਰੈਕਟ ਤੇ EMPLOYEE ਦੀ ਮਿਸਕਲਾਸੀਫਿਕੇਸ਼ਨ ਦੇ ਵਿੱਚ ਲਿਆ ਗਿਆ ਕਿ ਕਿਉਂ ਨਾ ਉਹਨੂੰ ਸਬ ਕੰਟਰੈਕਟਰ ਤੋਂ ਛੱਡ ਕੇ EMPLOYEE ਤੌਰ ਤੇ ਗਿਣਿਆ ਜਾਵੇ ਡਰਾਈਵਰ ਨੂੰ। ਇਹਦੇ ਜਿਹੜਾ ਇੰਪੈਕਟ ਮੇਰੇ ਹਿਸਾਬ ਦੇ ਨਾਲ, ਜਿਹੜੀ ਮੇਰੀ ਸਮਝ ਹੈ ਕਿ ਟਰੱਕਿੰਗ ਕੰਪਨੀਆਂ ਤੇ ਇਹਦਾ ਥੋੜਾ ਫਾਈਨੈਂਸ਼ੀਅਲ ਲਾਸ ਹੋ ਸਕਦਾ ਹੈ ਜਾਂ ਫਾਈਨੈਂਸ਼ੀਅਲ ਬਰਡਨ ਹੋ ਸਕਦਾ ਹੈ, ਕਿਉਂਕਿ ਉਹਨਾਂ ਨੂੰ CPP, EI ਵਗੈਰਾ ਜੋ ਵੀ ਉਹਨਾਂ ਦੀਆਂ ਲਾਇਬਿਲਟੀਆਂ ਸੀ, ਉਹ ਸਬ ਕੰਟਰੈਕਟ ਵਿੱਚ ਬਿਲਕੁਲ ਨਹੀਂ ਰਹਿੰਦੀਆਂ। ਉਹ ਇੱਕ ਆਪਣੀ HST ਦੇ ਕੇ ਫਾਰਗ ਹੋ ਜਾਂਦੇ ਸੀ। ਤੇ ਇੱਕ ਬਹੁਤ ਸਾਰੀਆਂ ਛੋਟੀਆਂ ਕੰਪਨੀਆਂ ਤੇ ਕੁਝ ਇਕਨੋਮਿਕ ਇੰਪੈਕਟ ਪੈ ਸਕਦੇ ਆ। ਪਰ ਜਿੱਥੋਂ ਤੱਕ ਡਰਾਈਵਰ ਦਾ ਸਵਾਲ ਆ ਛੀਨਾ ਸਾਹਿਬ, ਡਰਾਈਵਰ ਦੀ ਬਿਲਕੁਲ ਇਹ ਇੱਕ ਗਲਤ ਫਹਿਮੀ ਆ ਕਿ ਮੇਰੇ ਤੇ ਬਹੁਤ ਇੰਪੈਕਟ ਪਏਗਾ। ਜੇ ਡਰਾਈਵਰ ਆਪਣੀ ਓਵਰਆਲ ਦੇਖੇ ਕਿ ਸਭ ਤੋਂ ਪਹਿਲਾਂ ਉਹਦੀ ਜੌਬ ਸਿਕਿਉਰਿਟੀ ਹੈ ਜੀ। ਤੁਸੀਂ EMPLOYEE ਆ ਤਾਂ ਤੁਹਾਡੇ ਤੇ ਸਾਰੇ ਜਿਹੜੇ ਲੇਬਰ ਲਾਜ਼ ਲਾਗੂ ਹੁੰਦੇ ਨੇ, ਤੁਹਾਡੀ ਜਿਹੜੀ ਜੌਬ ਸਿਕਿਉਰਿਟੀ ਆ, ਫਿਰ ਤੁਹਾਡੀ WSIB, CPP, ਜੋ ਵੀ ਤੁਹਾਡੇ ਜਿਹੜੇ ਰਿਟਾਇਰਮੈਂਟ ਤੱਕ ਦੇ ਬੈਨੀਫਿਟਸ ਨੇ, ਉਹ ਤੁਹਾਡੇ ਐਡ ਅਪ ਹੁੰਦੇ ਰਹਿੰਦੇ ਨੇ। ਤੇ ਇਸੇ ਕਰਕੇ ਕਈ ਵਾਰ ਕਿਹਾ ਜਾਂਦਾ ਕਿ ਜਦੋਂ ਡਰਾਈਵਰ ਰਿਟਾਇਰ ਹੁੰਦਾ, ਉਹਦੀ ਪੈਨਸ਼ਨ ਬੜੀ ਥੋੜੀ ਹੁੰਦੀ ਹੈ, ਕਿਉਂਕਿ ਉਹਨੇ ਪੇਰੋਲ ਦੇ ਨਾਂ ਤੇ ਉਹਦਾ ਕੁਝ ਵੀ ਉਹਦੇ ਕੋਲੇ ਬਹੁਤ ਜਾਂ ਬਹੁਤ ਥੋੜਾ ਅਮਾਉਂਟ ਹੁੰਦਾ। ਇਸ ਕਰਕੇ ਡਰਾਈਵਰ ਦੇ ਇਹ ਹੱਕ ਦੇ ਵਿੱਚ ਬਿਲਕੁਲ ਹੈਗੀ ਆ। ਮੇਰਾ ਸਾਰਾ ਦਿਨ ਲੰਘ ਜਾਂਦਾ ਕਈ ਵਾਰ, ਇਹ ਨਵੇਂ ਜਿਹੜੇ ਯੰਗ ਮੁੰਡੇ ਆਏ ਨੇ ਕਿ ਉਹ ਭਾਜੀ ਕੀ ਹੋਊਗਾ, ਪਰ ਇਹਦਾ ਡਰਾਈਵਰ ਤੇ ਕੋਈ ਬਹੁਤਾ ਇੰਪੈਕਟ ਨਹੀਂ। ਪਰ ਛੀਨਾ ਸਾਹਿਬ, ਟਰੱਕਿੰਗ ਇੰਡਸਟਰੀ ਦੇ ਵਿੱਚ, ਟਰੱਕਿੰਗ ਕੰਪਨੀ ਦੇ ਵਿੱਚ ਇਹਦਾ ਇੱਕ ਫੇਅਰ ਕੰਪੀਟੀਸ਼ਨ ਜ਼ਰੂਰ ਹੋਊਗਾ, ਕਿਉਂਕਿ ਜਿਹੜੀਆਂ ਵੱਡੀਆਂ ਕੰਪਨੀਆਂ ਜਿੱਥੇ ਵਰਕਿੰਗ ਕੰਡੀਸ਼ਨ ਬਹੁਤ ਵਧੀਆ ਨੇ, ਪਰ ਉਹਨਾਂ ਨੇ ਕਿਉਂਕਿ ਉਹ ਪੇਰੋਲ ਤੇ ਕੰਮ ਕਰਦੀਆਂ ਸੀ, ਉਹਨਾਂ ਨੂੰ ਡਰਾਈਵਰ ਦੀ ਸ਼ਾਰਟੇਜ ਹਮੇਸ਼ਾ ਰਹਿੰਦੀ ਸੀ। ਇਸੇ ਕਰਕੇ Canadian Trucking Association, Canadian Alliance ਤੇ ਓਨਟਾਰੀਓ ਟਰੱਕਿੰਗ ਐਸੋਸੀਏਸ਼ਨ ਵਰਗੀਆਂ ਵੱਡੀਆਂ ਵੱਡੀਆਂ ਆਰਗੇਨਾਈਜੇਸ਼ਨ ਬਹੁਤ ਚਿਰਾਂ ਤੋਂ ਇਹਦੇ ਵਾਸਤੇ ਲੌਬਿੰਗ ਕਰ ਰਹੀਆਂ ਸੀ ਤੇ ਫਾਈਨਲੀ ਉਹ I think success ਦੇ ਨੇੜੇ ਨੇ ਜੀ।
ਅੱਛਾ, ਹੁਣ ਇਹ ਦੱਸੋ ਵੀ ਇਹਦੇ ਨਾਲ ਡਰਾਈਵਰ ਦੀ ਸ਼ਾਰਟੇਜ ਆਏਗੀ? ਕੁਝ ਲੋਕ ਇੰਡਸਟਰੀ ਛੱਡ ਕੇ ਜਾਣਗੇ ਇਹਦੇ ਨਾਲ ਕਿ ਨਹੀਂ? ਜਿੰਨੇ ਵੀ ਡਰਾਈਵਰਸ ਨੇ ਉਹ ਕਰ ਲੈਣਗੇ, ਜਾਂ ਡਰਾਈਵਰਸ ਕਿੱਦਾਂ ਲੌਬੀ ਕਰਨ ਵੀ ਜਿਹੜਾ ਹੁਣ 20-22 ਡਾਲਰ ਤੇ ਜੌਬ ਕਰਦਾ, ਉਹ ਓਬਵੀਅਸਲੀ ਉਸ ਨੂੰ ਉਹ ਕਿਉਂ ਕਰੂਗਾ, ਫੋਰਕਲਿਫਟ ਚਲਾ ਲੂਗਾ ਜੀ ਬਜਾਏ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਛੀਨਾ ਸਾਹਿਬ, ਬਿਲਕੁਲ, ਕਿਉਂਕਿ ਹੁਣ ਜਦੋਂ ਸਾਰੇ ਪਾਸੇ ਉਹ ਇੱਕ ਇੰਪਲਾਈ ਹੋਏਗਾ ਤਾਂ ਉਹ ਡਰਾਈਵਰ ਵਾਸਤੇ ਜਿਹੜੀ ਉਹਦੀ ਚੁਆਇਸ ਆ ਕੰਪਨੀ ਸਿਲੈਕਟ ਕਰਨ ਦੀ, ਉਹ ਵੱਧ ਜਾਏਗੀ। ਉਹ ਕਈ ਵਾਰੀ ਜਿਹੜੇ ਕੁਝ ਡਰਾਈਵਰ ਤਾਂ ਚੰਗੀਆਂ ਕੰਪਨੀਆਂ ਵੱਲ ਜਾਣਗੇ। ਜਦੋਂ ਓਵਰਆਲ ਹੁੰਦਾ ਤਾਂ ਪੇ ਰੇਟ ਜੋ ਵਧੇਗਾ। ਪਰ ਦੂਜੀ ਗੱਲ ਦੱਸ ਛੀਨਾ ਸਾਹਿਬ, ਜਿਹਨੇ ਟਰੱਕ ਚਲਾਉਣਾ ਉਹਨੇ ਤਾਂ ਜੌਬ ਲੱਭ ਹੀ ਲੈਣੀ ਆ, ਕਿਤੇ ਨਾ ਕਿਤੇ ਕੰਮ ਕਰਨਗੇ। ਸ਼ਾਰਟੇਜ ਬਹੁਤ ਘੱਟ ਲੋਕ ਹੋਣਗੇ ਮੇਰੇ ਹਿਸਾਬ ਨਾਲ ਜਿਹੜੇ ਕਿ ਸਿਰਫ ਇਸੇ ਮੁੱਦੇ ਕਰਕੇ ਹੀ ਉਹ ਟਰੱਕਿੰਗ ਦੇ ਆਪਣੇ ਪ੍ਰੋਫੈਸ਼ਨ ਤੋਂ ਪਾਸੇ ਹੋਣਗੇ। ਸ਼ਾਰਟੇਜ ਨਹੀਂ, ਪਰ ਠੀਕ ਹੈ ਕਿ ਜਿਹੜੀਆਂ ਸਮਾਲ ਸਾਈਜ਼ ਕੰਪਨੀਆਂ ਜਾਂ ਮਿਡ ਸਾਈਜ਼ ਕੰਪਨੀਆਂ ਜਿਹੜੀਆਂ ਕਿ ਬੇਸਡ ਹੀ ਇਹਦੇ ਤੇ ਸੀਗੀਆਂ, ਉਹਨਾਂ ਤੇ ਕੋਈ ਇੰਪੈਕਟ ਪੈ ਸਕਦਾ ਡਰਾਈਵਰ ਦੀ ਸ਼ਾਰਟੇਜ ਦਾ, ਪਰ ਓਵਰਆਲ ਇੰਡਸਟਰੀ ਦੇ ਉੱਤੇ ਇਹਦਾ ਕੋਈ ਬਹੁਤਾ ਇੰਪੈਕਟ ਨਹੀਂ ਜੀ ਪੈਣ ਵਾਲਾ।
ਫਿਰ ਜਿਹੜਾ ਰਿਊਮਰ ਚੱਲ ਰਿਹਾ, ਸਰਦਾਰ ਬਾਠ ਸਾਹਿਬ, ਤੁਸੀਂ ਸਾਡੇ ਸੁਣਨ ਵਾਲਿਆਂ ਨੂੰ ਕੀ ਸਲਾਹ ਦੇਣਾ ਚਾਹੁੰਦੇ ਹੋ, ਜਿੰਨੇ ਵੀ ਭੈਣ ਭਾਈ ਟਰੱਕਿੰਗ ਇੰਡਸਟਰੀ 'ਚ ਹੈ, ਟਰੱਕਿੰਗ ਇੰਡਸਟਰੀ 'ਚ ਆਉਣਾ ਚਾਹੁੰਦੇ ਨੇ, ਜਾਂ ਜਿਹੜੀਆਂ ਸਾਡੀਆਂ ਕੰਪਨੀਆਂ ਨੇ, ਮੋਸਟਲੀ ਸਾਡੀਆਂ ਸਮਾਲ ਕੰਪਨੀਆਂ ਨੇ, ਉਹਨਾਂ ਬਾਰੇ ਮੈਂ ਚਾਹੁੰਦਾ ਥੋੜਾ ਡੇਅਰਿੰਗ ਤੌਰ ਤੇ ਖੁੱਲ੍ਹ ਕੇ ਤੁਸੀਂ ਇਹਦੇ ਤੇ ਉਹਨਾਂ ਨੂੰ ਸਲਾਹ ਦਿਓ ਵੀ ਭਾਈ ਆਉਣ ਵਾਲਾ ਸਮਾਂ ਸਾਡੀ ਇੰਡਸਟਰੀ ਲਈ ਕੀ ਰਹਿਣਾ ਹੈ, ਉਹ ਇਹਦੇ ਬਾਰੇ ਕੀ ਸਟੈਪ ਲੈ ਸਕਦੇ ਆ?
ਬਿਲਕੁਲ ਛੀਨਾ ਸਾਹਿਬ, ਪਿਛਲੇ 5-6 ਸਾਲਾਂ ਤੋਂ ਆਪਾਂ ਸਾਰੇ ਹੀ ਦੇਖਦੇ ਹਾਂ ਕਿ ਟਰੱਕਿੰਗ ਪ੍ਰੋਫੈਸ਼ਨ ਦੇ ਵਿੱਚ ਥੋੜੀ ਜਿਹੀ ਡਿਟੀਰੀਓਰੇਸ਼ਨ ਆਈ ਸੀ, ਜਾਂ ਕਿਤੇ ਜੌਬ ਨਹੀਂ ਮਿਲਦੀ ਜਾਂ ਕਿਸੇ ਦੇ ਪੈਸੇ ਮਾਰੇ ਜਾਂਦੇ ਆ। ਤੇ ਮੇਰੀ ਤਾਂ ਇਹੀ ਗੱਲ ਹੋਊ ਕਿ ਤੁਹਾਡੇ ਇਹਦੇ ਵਿੱਚ ਇੱਕ ਕਿਸਮ ਦੀ ਕਵਰੇਜ ਹੋਏਗੀ, ਕਿਉਂਕਿ ਤੁਸੀਂ ਜਦੋਂ ਪੇਰੋਲ ਤੇ ਹੁੰਦੇ ਆ ਤਾਂ ਤੁਹਾਡੇ ਪੈਸੇ ਮਾਰਨੇ ਜਿਹੜਾ ਸਭ ਤੋਂ ਵੱਡਾ ਮੁੱਦਾ ਰਿਹਾ ਪਿਛਲੇ 5-6 ਸਾਲ ਦੇ ਵਿੱਚ, ਉਹ ਤੁਹਾਡੇ ਇਦਾਂ ਦੇ ਤੁਹਾਡੇ ਇਸ਼ੂਜ਼ ਬਹੁਤ ਘੱਟ ਜਾਣਗੇ ਤੇ ਤੁਹਾਡੀ ਮੈਂ ਕਹਿ ਸਕਦਾ ਕਿ job security as a driver ਬਹੁਤ ਸੋਹਣੀ ਹੋ ਸਕਦੀ ਹੈ। ਇਸ ਕਰਕੇ ਮੈਂ ਇੱਕੋ ਗੱਲ ਕਹਿਣਾ ਕਿ ਮੇਰੇ ਤੋਂ ਵੱਧ ਜਿਹੜੇ ਵੀ ਡਰਾਈਵਰ ਇੰਕ ਦੇ ਵੀਰ ਕੰਮ ਕਰਦੇ ਨੇ, ਆਪਣੇ ਅਕਾਊਂਟੈਂਟ ਦੇ ਨਾਲ ਬੈਠਣ ਤੇ ਉਹਦੇ ਨਾਲ ਇਹਦੇ ਨਫੇ ਨੁਕਸਾਨ ਜਦੋਂ ਡਿਸਕਸ ਕਰਨਗੇ, ਮੇਰੇ ਖਿਆਲ ਉਹਨਾਂ ਦੇ ਅਕਾਊਂਟੈਂਟ ਇਹਨੂੰ ਬਹੁਤ ਵਧੀਆ ਜਾਣਕਾਰੀ ਦੇ ਸਕਦੇ ਆ, ਕਿਉਂਕਿ ਉਹਨਾਂ ਕੋਲੇ ਹਰ ਇੱਕ ਵਿਸ਼ੇ ਤੇ ਬਹੁਤ ਟੈਕਨੀਕਲ ਜਾਣਕਾਰੀ ਹੋਊਗੀ ਅਕਾਊਂਟਸ ਬਾਰੇ। ਪਰ ਮੈਂ ਓਵਰਆਲ ਜੇ ਦੇਖਿਆ ਜਾਵੇ ਤਾਂ ਮੈਂ ਐਜ਼ ਏ ਡਰਾਈਵਰ ਮੈਂ ਇਹੀ ਕਹਿ ਸਕਦਾ ਕਿ ਡਰਾਈਵਰ ਦੀਆਂ ਵਰਕਿੰਗ ਕੰਡੀਸ਼ਨਾਂ ਤੇ ਡਰਾਈਵਰ ਦੀਆਂ ਜੌਬ ਸਿਕਿਉਰਿਟੀਜ਼ ਇੰਪਰੂਵ ਹੀ ਹੋਣਗੀਆਂ, ਇਹਦੇ ਨਾਲ ਨੁਕਸਾਨ ਕੋਈ ਨਹੀਂ ਹੋਣ ਵਾਲਾ ਛੀਨਾ ਸਾਹਿਬ।
Driver happy is payroll, Ranjit ਬਾਈ ਜੀ ਲਿਖਦੇ ਆ, please please never tell Driver Inc, this is Ontario Inc tell. Same ਗੱਲ ਹੀ ਹੈ ਬਾਈ ਜੀ, Ontario Inc ਕਹਿ ਦਈਏ, ਸੇਮ ਵਰਡ ਹੀ ਹੈ। ਇਹ ਜਿਹੜਾ ਡਰਾਈਵਰ ਇੰਕ ਵਰਡ ਅੱਜਕੱਲ ਯੂਜ਼ ਹੋ ਰਿਹਾ ਬਾਠ ਸਾਹਿਬ, ਇਹ ਲਫ਼ਜ਼ ਐਪਰੋਪ੍ਰੀਏਟ ਹੈ, ਇਹ ਯੂਜ਼ ਕਰਨਾ ਚਾਹੀਦਾ?
ਐਕਚੁਅਲੀ ਕਿਉਂਕਿ ਜੀ ਇਹ ਜਦੋਂ ਇੰਡਸਟਰੀ ਦੇ ਓਵਰਆਲ ਤੁਸੀਂ ਚਾਹੇ ਜੇ ਅਲਬਰਟਾ 'ਚ ਕੰਮ ਕਰਦੇ ਹੋ, ਅਲਬਰਟਾ ਦੀ ਕੰਪਨੀ ਖੋਲ੍ਹ ਲੈਂਦੇ ਹੋ, ਅੰਟਾਰੀਓ 'ਚ ਉਹਨੂੰ ਅੰਟਾਰੀਓ ਇੰਕ ਕਹਿੰਦੇ। ਓਵਰਆਲ ਡਰਾਈਵਰ ਇੰਕ ਇਹ ਆ ਕਿ ਡਰਾਈਵਰ ਇੱਕ ਇਨਕਾਰਪੋਰੇਸ਼ਨ ਓਪਨ ਕਰਦਾ, ਜਿਹਦੇ ਵਿੱਚ ਆਪਣੇ ਆਪ ਨੂੰ ਸਬ ਕੰਟਰੈਕਟਰ ਸ਼ੋਅ ਕਰਕੇ ਆਪਣੀਆਂ ਪੇ ਲੈਣ ਦੀ ਬਜਾਏ ਉਹ ਇੱਕ ਕੰਟਰੈਕਟਰ ਮਨੀ ਲੈ ਰਿਹਾ, ਜਿਹਦੇ ਵਿੱਚ ਉਹਦੀ ਇੱਕ ਬੇਸ ਪੇ ਦੇ ਨਾਲ ਉਹਦਾ ਇੱਕ HST ਵਗੈਰਾ ਜੁੜੀ ਹੁੰਦੀ ਹੈ ਜਾਂ ਉੱਥੋਂ ਦੇ ਲੋਕਲ ਟੈਕਸਸ ਹੁੰਦੇ ਨੇ। ਤਾਂ ਕਰਕੇ ਇਹਨੂੰ ਓਵਰਆਲ, ਕਿਉਂਕਿ CRA ਦਾ ਮੈਂਡੇਟ ਆ, ਇਹ CRA ਇਹਨੂੰ ਡਰਾਈਵਰ ਇੰਕ ਤੌਰ ਤੇ ਰਹਿੰਦੇ ਆ, ਕਿਉਂਕਿ ਉਹਨੇ ਪੂਰੇ ਕੈਨੇਡਾ ਵਾਈਡ ਇਹਨੂੰ ਡਿਸਕਸ ਕਰਨਾ ਹੁੰਦਾ ਜੀ।
ਜਿਹੜੇ ਭੈਣ ਭਾਈ ਪ੍ਰੋਫੈਸ਼ਨਲੀ ਹੁਣ ਟਰੱਕਿੰਗ ਇੰਡਸਟਰੀ ਚ ਆਉਣਾ ਚਾਹੁੰਦੇ ਆ, ਪੂਰੇ ਸਿਸਟਮੈਟਿਕ ਐਜ਼ ਅ ਡਰਾਈਵਰ ਕੰਮ ਕਰਨਾ ਚਾਹੁੰਦੇ ਆ, ਪੈਸ਼ਨੇਟ ਨੇ, ਲਾਇਸੈਂਸ ਨਹੀਂ ਹੈਗਾ ਜਾਂ ਇਹਦੀ ਅਪਡੇਟ ਚਾਹੁੰਦੇ ਨੇ, ਤੁਹਾਡਾ ਗਲੋਬਲ ਟਰੱਕ ਅਕੈਡਮੀ ਹੈ, ਲੰਮੇ ਸਮੇਂ ਤੋਂ ਕੰਮ ਕਰ ਰਿਹਾ, ਆਪਣਾ ਨੰਬਰ ਸਾਂਝਾ ਕਰ ਦਿਓ ਜਿਹੜੇ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹਣ।
ਹਾਂ ਬਿਲਕੁਲ ਛੀਨਾ ਸਾਹਿਬ, ਇੱਥੇ ਗੱਲ ਇੱਕ ਰਹਿ ਗਈ ਸੀ ਕਿ ਹਰ ਇੱਕ ਡਰਾਈਵਰ ਤਕਰੀਬਨ 60-70 ਘੰਟੇ ਜਿਹੜੇ ਕੰਮ ਕਰਦੇ ਆ, ਉਹ ਹੁਣ ਇਹਦੇ ਵਿੱਚ ਇੱਕ ਓਵਰ ਟਾਈਮ ਦੀ ਕਵਰੇਜ ਦੇ ਵਿੱਚ ਵੀ ਸ਼ਾਮਲ ਹੋ ਜਾਣਗੇ। ਜਦੋਂ ਪੇ ਰੇਟ ਦੀ ਗੱਲ ਵਧੂਗੀ ਤਾਂ ਉਹਨਾਂ ਦੇ ਜਿਹੜੇ ਐਕਸਟਰਾ ਆਵਰ ਉਹ ਕੰਮ ਕਰਦੇ ਆ, ਉਹਦੀ ਵੀ ਉਹਨਾਂ ਨੂੰ ਪੇ ਐਕਸਟਰਾ ਦੇਣੀ ਪਊਗੀ। ਇਸ ਕਰਕੇ ਘਬਰਾਉਣ ਦੀ ਕੋਈ ਲੋੜ ਨਹੀਂ। ਗੱਲ ਤਾਂ ਟਰੱਕਿੰਗ ਦੇ ਦੁਆਰੇ ਮੁੜ ਪੈਰਾਂ ਸਿਰ ਆਉਣ ਦੀ ਹੈ ਤੇ ਇਸ ਕਰਕੇ ਜਿਹੜਾ ਵੀ ਵੀਰ ਜਾਂ ਭੈਣ ਇਸ ਇੰਡਸਟਰੀ ਦੇ ਵਿੱਚ, ਇਸ ਪ੍ਰੋਫੈਸ਼ਨ ਵਿੱਚ ਆਉਣਾ ਚਾਹੁੰਦਾ, ਗਲੋਬਲ ਟਰੱਕ ਅਕੈਡਮੀ ਹਮੇਸ਼ਾ ਉਹਨਾਂ ਦੇ ਨਾਲ ਖੜੀ ਹੈ। ਪਿਛਲੇ 8 ਸਾਲ ਤੋਂ ਛੀਨਾ ਸਾਹਿਬ global truck academy Peel region ਦੇ ਵਿੱਚ ਆਪਣੀਆਂ ਸਰਵਿਸ ਦੇ ਰਹੇ ਆ ਤੇ ਸਾਨੂੰ ਸੰਪਰਕ ਕਰਨ ਵਾਸਤੇ ਗਲੋਬਲ ਟਰੱਕ ਅਕੈਡਮੀ ਦਾ ਜਿਹੜਾ ਆਫਿਸ ਹੈ ਛੀਨਾ ਸਾਹਿਬ, ਉਹ ਗੋਰ ਐਂਡ ਕੁਈਨ ਤੇ ਹੈ ਜੀ, 3 ਬ੍ਰਿਸਟਲ ਰੋਡ, ਯੂਨਿਟ ਨੰਬਰ 18, ਬਰੈਂਪਟਨ ਦੇ ਵਿੱਚ। ਤੇ ਮੇਰਾ ਡਾਇਰੈਕਟ ਨੰਬਰ ਹੈਗਾ ਜੀ 647-618-6875, 647 618 6875, ਛੀਨਾ ਸਾਹਿਬ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, have a nice weekend ਤੇ thank you ਮੈਨੂੰ ਜੁਆਇਨ ਕਰਨ ਲਈ, ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਛੀਨਾ ਸਾਹਿਬ, ਪ੍ਰੋਗਰਾਮ ਤੇ ਟਾਈਮ ਦੇਣ ਲਈ। ਸਤਿ ਸ਼੍ਰੀ ਅਕਾਲ ਜੀ।